ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਾਲਾ ਗੁਲਾਬ ਤੇ ਹੁਜਰੇ ਦੀ ਮਿੱਟੀ, ਭਾਗ ਨੌਵਾਂ, 900 ਮੀਲ। ਇੱਕ ਦਿਨ ਅਚਾਨਕ ਉਹਦਾ ਖ਼ਤ ਆਇਆ, "ਹੁਣੇ ਰੇਡੀਓ ਸੁਣਦਾ ਪਿਆ ਸਾਂ, ਤੇਰੀ ਆਵਾਜ਼ ਸੁਣੀ, ਜਾਪਿਆ ਤੂੰ ਮੇਰੇ ਕੋਲ ਹੈ, ਬਿਲਕੁਲ ਕੋਲ, ਤੇ ਫਿਰ ਆਵਾਜ਼ ਬੰਦ ਹੋ ਗਈ। ਮੈਨੂੰ ਜਾਪਿਆ ਆਖ਼ਰ ਤੂੰ ਮੇਰੇ ਕੋਲੋਂ 900 ਮੀਲ ਦੂਰ ਹੈ।" ਥੋੜ੍ਹੇ ਜਿਹੇ ਦਿਨ ਪਹਿਲਾਂ ਉਹ ਮੈਨੂੰ ਦੋ ਘੜੀਆਂ ਲਈ ਮਿਲਣ ਆਇਆ ਸੀ। ਇਸ ਖ਼ਤ ਨੇ ਉਸ ਨੂੰ ਚੇਤੇ ਨੂੰ ਜਿਵੇਂ ਸਾਹਣ ਉੱਤੇ ਚਾੜ੍ਹ ਦਿੱਤਾ। ਖ਼ਤ ਦਾ ਜਵਾਬ ਇੱਕ ਨਜ਼ਮ ਵਿੱਚ ਲਿਖਿਆ ਏ। ਦੋ ਘੜੀਆਂ ਸੱਤ ਅੰਬਰਾਂ ਨੂੰ ਲੰਘ ਕੇ ਆਈਆਂ, ਸੱਤੀ ਸੁਰੀਂ ਜਗਾ ਲਏ ਜਾਦੂ, ਸੱਤੇ ਰੰਗ ਪਹਿਨ ਲਏ ਉਹਨਾਂ, ਰੂਪ ਕਿਤੋਂ ਨਾ ਊਣਾ। ਪੇਸ਼ਵਾਈ ਨਾ ਸਾਰੀ ਸਾਥੋਂ, ਦੋਵੇਂ ਹੱਥ ਹੋਏ ਬੋਰਾਨੇ, ਜਿੰਦ ਸਾਡੀ ਨੂੰ ਬਾਹਾਂ ਵਲਾ ਕੇ ਕਰ ਗਈਆਂ ਕੋਈ ਟੂਣਾ। ਸੱਤੇ ਅੰਬਰ ਲੰਘ ਕੇ ਆਈਆਂ, ਸੱਤ ਅੰਬਰ ਲੰਘ ਕੇ ਗਈਆਂ। ਹੱਥ ਵਿੱਚ ਲੋਹਾ, ਹੱਥ ਵਿੱਚ ਪਾਰਸ, ਭੁੱਲ ਗਿਆ ਸਾਨੂੰ ਛੂਹਣਾ। ਕਿਸ ਡਾਚੀ ਮੇਰਾ ਪੁੰਨੂੰ ਖੜ੍ਹਿਆ, 900 ਮੀਲ ਬਰੇਤਾ ਵਿਛਿਆ। ਜਿਉਂ-ਜਿਉਂ ਸੱਸੀ ਜਾਏ ਅਗੇਰੇ, ਤਿਉਂ-ਤਿਉਂ ਪੈਂਡਾ ਦੂਣਾ। ਇੱਕ ਅਜੀਬ ਸੰਜੋਗ ਹੈ, ਉਹ ਮੈਨੂੰ ਜਿੰਨੀ ਵਾਰ ਵੀ ਮਿਲਿਆ, ਉਹ ਹਮੇਸ਼ਾ ਚੇਤਰ ਦਾ ਮਹੀਨਾ ਹੁੰਦਾ ਸੀ। ਮੇਰੇ ਬਹੁਤ ਸਾਰੇ ਗੀਤ ਜਿਵੇਂ ਚੇਤਰ ਦੇ ਗਲ ਨਾਲ ਲੱਗ ਕੇ ਉਹਦੀਆਂ ਗੱਲਾਂ ਕਰਦੇ ਰਹੇ ਹਨ। ਆਉਂਦਾ ਤੇ ਲੰਘ ਜਾਂਦਾ ਤੇਰੇ ਕੌਲਾਂ ਦਾ ਮਹੀਨਾ, ਲੱਖਾਂ ਸਵਾਲ ਪੁੱਛਾਂ, ਦੇਂਦਾ ਨਾ ਕੋਈ ਹੁੰਗਾਰਾ, ਹੋਠਾਂ ਦੀ ਚੀਸ ਪੀ ਕੇ ਅੱਖੀਆਂ ਝੁਕਾਂਦਾ ਤੇਰੇ ਕੌਲਾਂ ਦਾ ਮਹੀਨਾ। ਸੂਰਜ ਕੀਤੀ ਕੰਡ, ਸਭੇ ਤੀਲੇ ਸਾਂਭ ਕੇ, ਫੱਗਣ ਬੱਧੀ ਪੰਡ, ਇਹ ਵੀ ਗਈਆਂ 365 ਦਿਹਾੜਾ ਹੰਢ। ਨੁੱਚੜ ਪਈਆਂ ਅੱਖੀਆਂ, ਵਿਛੜ ਚੱਲੀ ਅੰਤਲੀ, ਫੱਗਣ ਦੀ ਤਰਕਾਲ ਵੇ ਚੇਤਰ ਆ ਗਿਆ। ਬਾਰ ਬੇਗਾਨੀ ਚੱਲੀਆਂ, ਛੀਏ ਰੁੱਤਾਂ ਰੁੰਨੀਆਂ, ਮਿਲਿਆਂ ਨੂੰ ਹੋ ਗਿਆ ਸਾਲ ਵੇ ਚੇਤਰ ਆ ਗਿਆ। ਵਰ੍ਹੇ ਨੇ ਪਾਸਾ ਪਰਤਿਆ, ਸਭੇ ਯਾਦਾਂ ਤੇਰੀਆਂ, ਘੁੱਟ ਕਲੇਜੇ ਨਾਲ ਵੇ ਚੇਤਰ ਆ ਗਿਆ। ਮੁੜ ਕੇ ਇਸ ਮੁਹਾਠ ਤੇ ਮੈਂ ਦੀਵਾ ਧਰਿਆ, 365 ਬੱਤੀਆਂ ਬਾਲ ਵੇ ਚੇਤਰ ਆ ਗਿਆ। ਪੰਜਾਂ ਉੱਤੇ ਹੈ 2005 ਸੰਮਤ, ਚੜ੍ਹਿਆ ਚੇਤਰ ਮਹੀਨਾ ਤੇ ਹੋਈ ਨਾਵੀਂ। ਹੱਥੀਂ ਆਪਣੀ ਲਿਖੇ ਸੁਨੇਹੜੇ, ਮੈਂ ਹੱਥੀਂ ਆਪਣੀ ਆਪ ਵਸੂਲ ਪਾਵੀਂ। ਚੇਤਰ ਦਾ ਵਣਜਾਰਾ ਆਇਆ, ਬੁਚਕੀ ਮੋਢੇ ਚਾਈ ਵੇ, ਅਸਾਂ ਵਿਆਜੀ ਪਿਆਰ ਕਥੂਰੀ, ਵੇਂਹਦੀ ਰਹੀ ਲੁਕਾਈ ਵੇ।
ਬਿਰਹਾ ਦਾ ਇੱਕ ਖਰਲ ਬਲੌਰੀ, ਜਿੰਦੜੀ ਦਾ ਅਸਾਂ ਸੂਰਮਾ ਪਿੱਠਾ, ਰੋਜ਼ ਰਾਤ ਨੂੰ ਅੰਬਰ ਆ ਕੇ ਮੰਗਦਾ ਇੱਕ ਸਲਾਈ ਵੇ। ਕੱਖ ਕਾਣ ਦੀ ਝੁੱਗੀ ਸਾਡੀ, ਜਿੰਦ ਦਾ ਮੂੜਾ ਕਿੱਥੇ ਡਾਗੇ, ਸਾਡੇ ਘਰ ਅੱਜ ਯਾਦ ਤੇਰੀ ਦੀ ਚਿਣਗ ਪਰਾਹੁਣੀ ਆਈ ਵੇ। ਚੇਤਰ ਨੇ ਪਾਸਾ ਮੋੜਿਆ ਰੰਗਾਂ ਦੇ ਮੇਲੇ ਵਾਸਤੇ, ਫੁੱਲਾਂ ਨੇ ਰੇਸ਼ਮ ਜੋੜਿਆ, ਤੂੰ ਨਹੀਂ ਆਇਆ। ਇੱਕ ਰਾਤ ਦੇ ਸੁਪਨੇ ਵਿੱਚ ਮੈਂ ਵੇਖਿਆ, ਇੱਕ ਜੰਗਲ ਫੁੱਲਾਂ ਦਾ ਭਰਿਆ ਹੋਇਆ ਸੀ, ਜਿਹਦੇ ਵਿੱਚ ਇੱਕ ਫੁੱਲਾਂ ਨਾਲ ਲੱਦੇ ਹੋਏ ਰੁੱਖ ਉੱਤੇ ਇੱਕ ਕੁਕਨੂਸ ਬੈਠਾ ਹੋਇਆ ਸੀ ਤੇ ਉਹ ਗਾ ਰਿਹਾ ਸੀ। ਜਿਉਂ-ਜਿਉਂ ਗੀਤ ਉੱਚਾ ਹੁੰਦਾ ਗਿਆ, ਕੁਕਨੂਸ ਦੀ ਆਵਾਜ਼ ਵਿੱਚ ਇੱਕ ਮਿਠਾਸ ਤੇ ਇੱਕ ਤਲਖ਼ੀ ਪੈਦਾ ਹੁੰਦੀ ਗਈ, ਇੰਨੀ ਕਿ ਉਹ ਇੱਕ ਅੱਗ ਦੀ ਲਾਟ ਬਣ ਗਈ। ਅੱਗ ਦੀ ਇਹ ਲਾਟ ਉੱਚੀ ਹੁੰਦੀ ਗਈ ਤੇ ਸਾਰੇ ਦਾ ਸਾਰਾ ਕੁਕਨੂਸ ਜਲਣ ਲੱਗ ਪਿਆ। ਕੁਕਨੂਸ ਦੇ ਖੰਭਾਂ ਵਿੱਚੋਂ ਅੱਗ ਦੀਆਂ ਕਈ ਲਾਟਾਂ ਨਿਕਲਣ ਲੱਗ ਪਈਆਂ। ਅੱਗ ਦੇ ਸੇਕ ਨਾਲ ਮੇਰੀ ਜਾਗ ਖੁੱਲ੍ਹ ਗਈ। ਮੇਰਾ ਮੱਥਾ, ਮੇਰੇ ਹੱਥ, ਮੇਰਾ ਸਾਰਾ ਪਿੰਡਾ ਜਲਦਾ ਪਿਆ। ਇਸ ਸੇਕ ਨਾਲ ਮੈਂ ਇੱਕ ਗੀਤ ਲਿਖਿਆ। ਲਿਖ ਜਾ ਮੇਰੀ ਤਕਦੀਰ ਨੂੰ ਮੇਰੇ ਲਈ, ਮੈਂ ਜੀ ਰਹੀ ਤੇਰੇ ਬਿਨਾਂ ਤੇਰੇ ਲਈ। ਉਮਰ ਭਰ ਦਾ ਇਸ਼ਕ ਬੇਆਵਾਜ਼ ਹੈ, ਹਰ ਮੇਰਾ ਨਗਮਾ ਮੇਰੀ ਆਵਾਜ਼ ਹੈ। ਹਰਫ਼ ਮੇਰੇ ਤੜਫ ਉੱਠਦੇ ਹਨ ਐਵੇਂ, ਸੁਲਗਦੇ ਹਨ ਰਾਤ ਭਰ ਤਾਰੇ ਜਿਵੇਂ। ਉਮਰ ਮੇਰੀ ਬੇਵਫ਼ਾ ਮੁੱਕਦੀ ਪਈ, ਰੂਹ ਮੇਰੀ ਬੇਚੈਨ ਹੈ ਤੇਰੇ ਲਈ। ਸੁਪਨਿਆਂ ਨੂੰ ਚੀਰ ਕੇ ਆ ਜਾ ਜ਼ਰਾ, ਰਾਤ ਬਾਕੀ ਬਹੁਤ ਹੈ, ਨਾ ਜਾ ਜ਼ਰਾ। ਕੁਕਨੂਸ ਦੀਪਕ ਰਾਗ ਨੂੰ ਅੱਜ ਗਾਏਗਾ, ਇਸ਼ਕ ਦੀ ਇਸ ਲਾਟ ਤੇ ਬਲ ਜਾਏਗਾ। ਰਾਖ ਹੀ ਇਸ ਰਾਗ ਦਾ ਅੰਜਾਮ ਹੈ, ਕੁਕਨੂਸ ਦੀ ਇਸ ਰਾਖ ਨੂੰ ਪ੍ਰਣਾਮ ਹੈ। ਕਈ ਮਹੀਨੇ ਇਹ ਸੁਪਨਾ, ਕਈ ਮਹੀਨੇ ਇਹ ਜਲਨ, ਇੱਥੋਂ ਤੱਕ ਕਿ ਪੈਰਾਂ ਵਿੱਚ ਜੁੱਤੀ ਨਾ ਪਾ ਸਕਦੀ। ਪੈਰ ਜਲਦੇ, ਕੱਚੀ ਮਿੱਟੀ ਉੱਤੇ ਪਾਣੀ ਛਿਣਕ ਕੇ ਮੈਂ ਆਪਣੇ ਦੋਵੇਂ ਪੈਰ ਰੱਖ ਛੱਡਦੀ। ਇੱਕ ਵਾਰ ਬਹੁਤ ਸਾਰੇ ਲੋਕ ਉਹਦੇ ਕੋਲੋਂ ਆਟੋਗ੍ਰਾਫ ਲੈਂਦੇ ਪਏ ਸਨ। ਜਦੋਂ ਲੋਕ ਚਲੇ ਗਏ ਤਾਂ ਮੈਂ ਆਪਣੀ ਤਲੀ ਉਹਦੇ ਅੱਗੇ ਕਰ ਕੇ ਆਖਿਆ ਸੀ, "ਆਟੋਗ੍ਰਾਫ।" ਉਹ ਹੱਸ ਪਿਆ। ਉਹਨੇ ਆਪਣੇ ਅੰਗੂਠੇ ਨੂੰ ਆਪਣੀ ਕਲਮ ਨਾਲ ਸਿਆਹੀ ਲਾ ਕੇ ਉਹ ਅੰਗੂਠਾ ਮੇਰੀ ਤਲੀ ਉੱਤੇ ਲਾ ਦਿੱਤਾ ਤੇ ਆਖਿਆ ਸੀ, "ਮੈਂ ਕਾਗਜ਼ ਉੱਤੇ ਅੰਗੂਠਾ ਲਾ ਦਿੱਤਾ, ਜਦੋਂ ਤੇਰਾ ਜੀਅ ਕਰੇ ਤੂੰ ਮੇਰੇ ਕੋਲੋਂ ਆਪਣਾ ਹੱਕ ਲੈ ਲਵੀਂ।" ਜਾਗਦਿਆਂ ਤਾਂ ਕੀ, ਮੈਂ ਸੁਪਨੇ ਵਿੱਚ ਵੀ ਕਦੇ ਕੋਈ ਹੱਕ ਨਾ ਲਿਆ। ਆਪਣੇ ਬਣਾਏ ਹੋਏ ਅਸੂਲਾਂ ਦੀ ਮੈਂ ਆਪ ਬੰਦੀ ਸਾਂ। ਤੇ ਫਿਰ ਮੈਂ ਸੁਣਿਆ, ਉਹਦੀ ਜ਼ਿੰਦਗੀ ਵਿੱਚ ਹੁਣ ਅਜਿਹੀ ਮੁਹੱਬਤ ਆ ਗਈ ਸੀ, ਜਿਹੜੀ ਉਹਨੂੰ ਦੁਨਿਆਵੀ ਹਕੀਕਤ ਬਣ ਕੇ ਉਹਦਾ ਸਾਥ ਦੇ ਸਕਦੀ ਸੀ। ਉਸ ਰਾਤ ਸੁਪਨੇ ਵਿੱਚ ਮੈਂ ਉਹਨੂੰ ਵੇਖਿਆ ਤੇ ਉਸ ਨੂੰ ਜਿਹਦਾ ਨਾਂ ਹੁਣ ਉਹਦੇ ਨਾਂ ਨਾਲ ਜੋੜਿਆ ਜਾਂਦਾ ਹੈ। ਉਸ ਕੁੜੀ ਦੇ ਘੁੰਗਰਾਲੇ ਵਾਲਾਂ ਵਿੱਚ ਮੈਂ ਆਪਣੇ ਹੱਥੀਂ ਗੁਲਾਬ ਦਾ ਫੁੱਲ ਟੰਗਿਆ, ਉਹੀ ਫੁੱਲ ਜਿਹੜਾ ਕਦੀ ਉਹਨੇ ਮੇਰੇ ਵਾਲਾਂ ਵਿੱਚ ਟੁੰਗਿਆ ਸੀ।
تے فیر میں اپنے ہتھوں گھڑی لاہ کے اس کڑی دے ہتھ وچ پا دتی، اوہی گھڑی جیہڑی کدی اوہنے میرے ہتھ وچ پائی سی۔ چر ہویا کتے پڑھیا سی، "If I had to describe my life in one word, I should use the word loneliness twice." اس دن مینوں پتہ لگا کہ اک سارے رکھ دا کھلار کیویں سمٹ کے میں اک بیج وچ بند ہو سکدا ہے۔ اس دن مینوں پتہ لگا کہ میری ساری زندگی اک خط نہیں، اک پیرا نہیں، اک فقرہ نہیں، صرف اک لਫ਼ظ ہے، اکو لਫ਼ظ، اکلتا۔ چراں پچھوں ایہہ وی پتہ لگا، اوہدی زندگی دے اس نویں موڑ نے اوہنوں وی کسے منزل اتے نہیں سی پہنچایا، پر اس گل نال وی میری اکلتا نوں ہنگارا نہیں سی مل سکدا۔ اوہدے نال اپنی زندگی دے رام بنواس جنے 14 ورھیاں دی کہانی میں اک نظم وچ آکھنی چاہی۔ اگ دی اک بات ہے، توں ہی ایہہ بات پائی ਸੀ، اوہی سگرٹ جند دی جو توں کدے سلگائی ਸੀ۔ چنگ تیری دین سی، ایہہ دل سدا دھکھدا رہیا، وقت کانی پکڑ کے لیکھا کوئی لکھدا رہیا۔ 14 کو منٹ ہوئے نیں، آہ ویکھ وہیاں ایہدیاں، 14 کو سال ہوئے نیں، آہ ویکھ قلماں کہندیاں۔ اس میرے جسم اندر ساہ تیرا چلدا رہیا، دھرتی گواہی دیہے گی دھواں نکلدا رہیا۔ جند سگرٹ بل گئی، مہک میرے عشق دی، کجھ تیرے ساہاں دے وچ، کجھ پون دے وچ رل گئی۔ ویکھ ٹوٹا آخری انگلاں دے وچوں چھڈ دے، سیک میرے عشق دا پوٹا نہ تیرا چھوہ لوے۔ جند دا ہن غم نہیں، اس اگ نوں سنبھال لے، خیر منگاں ہتھ دی، ہن ہور سگرٹ بال لے۔ اوہدے اک جنم دن اتے میں اوہنوں اک خط لکھیا سی، پر ڈاک وچ نہیں سی پایا، تینوں پڑھاندی ہاں۔ قدرت نے اس میری زندگی دے گھر وچ تیری یاد دی اک باری بنا دتی۔ اس باری نوں اس نے بوہا کیوں نہ بنایا، جس بوہے وچ لنگھ کے میں تیرے گھر جا سکدی، جس بوہے وچوں لنگھ کے توں میرے گھر آ سکدا۔ ایہہ قدرت دی مرضی، میں اس باری وچ کھلوتی رہندی ساں۔ کدے تیرا جھولا پے جاندا، کدے تیری آواز سندی جاندی سی۔ میں تیرے جھولے دا گیت بنا لیندی، میں تیری آواز دی کہانی بنا لیندی ساں۔ تے فیر تیرا جھولا بیگانہ ہو گیا، تے فیر تیری آواز پرائی ہو گئی۔ میرے گیتاں دی جیبھ اتے جیویں چھالے پے گئے، میریاں کہانیاں دے پیراں وچ جیویں کنڈے چبھ گئے۔ میں ایہہ باری پیڑ دتی سی، گھٹ کے پیڑ دتی۔ ورھے لنگھ گئے، پتہ نہیں کنے ورھے۔ تے فیر مینوں جاپیا، توں اس باری نوں کھڑکایا سی۔ میں اس باری نوں کھولاں، ایہہ کھلے نہ۔
ਵਰ੍ਹਿਆਂ ਦੀ ਭੀੜੀ ਹੋਈ ਬਾਰੀ, ਵਰ੍ਹਿਆਂ ਦੀ ਜੰਗਾਲੀ ਹੋਈ ਬਾਰੀ, ਤੇ ਫਿਰ ਇਹ ਬਾਰੀ ਖੁੱਲ੍ਹ ਗਈ। ਕੁੰਡੀਆਂ ਭੁਰ ਕੇ ਪਰ੍ਹਾਂ ਜਾ ਪਈਆਂ, ਕਬਜ਼ੇ ਕਾਗਜ਼ਾਂ ਵਾਂਗ ਖੁਰ ਗਏ। ਉੱਥੇ ਨਾ ਕੋਈ ਤੇਰਾ ਝੋਲਾ ਸੀ, ਉੱਥੇ ਨਾ ਕੋਈ ਤੇਰੀ ਆਵਾਜ਼ ਸੀ। ਵਰ੍ਹੇ ਲੰਘ ਗਏ ਹਨ, ਪਤਾ ਨਹੀਂ ਕਿੰਨੇ ਵਰ੍ਹੇ। ਤੇ ਹੁਣ ਇਸ ਬਾਰੀ ਨੂੰ ਭੀੜਨ ਦਾ ਵੀ ਅਖ਼ਤਿਆਰ ਮੇਰੇ ਕੋਲ ਨਹੀਂ ਏ। ਬਾਹਰ ਜਦੋਂ ਮੀਂਹ ਵਸਦੇ ਹਨ, ਇਸ ਬਾਰੀ ਵਿੱਚੋਂ ਅੰਤਾਂ ਦੀ ਵਾਛੜ ਆਉਂਦੀ ਹੈ। ਬਾਹਰ ਜਦੋਂ ਹਨੇਰੀ ਆਉਂਦੀ ਹੈ, ਇਸ ਬਾਰੀ ਵਿੱਚੋਂ ਅੰਤਾਂ ਦੀ ਮਿੱਟੀ ਉੱਡਦੀ ਹੈ। ਬਾਹਰ ਜਦੋਂ ਝੱਖੜ ਝੁੱਲਦੇ ਹਨ, ਇਸ ਬਾਰੀ ਵਿੱਚੋਂ ਅੰਤਾਂ ਦੇ ਵਾਵਰੋਲੇ ਉੱਠ।